ਪਿੰਡ ਲਹਿਰੀ ਦੇ ਨੰਬਰਦਾਰ ਸਰਦਾਰ ਜਸਪਾਲ ਸਿੰਘ ਬਰਾੜ ਦੀ ਲਿਖੀ ਪੁਸਤਕ ਪੈਂਡਾ ਜੈਸਲਮੇਰ ਤੋਂ ਲਹਿਰੀ ਦਾ ਰਿਲੀਜ਼ ਸਮਾਗਮ ਪਿੰਡ ਲਹਿਰੀ ਦੇ ਗੁਰਦੁਆਰਾ ਸਾਹਿਬ ਵਿਖੇ ਸ਼ਰਧਾ ਤੇ ਸਾਦਗੀ ਨਾਲ ਆਯੋਜਿਤ ਕੀਤਾ ਗਿਆ। ਇਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਟੇਕ ਸਿੰਘ ਧਨੌਲਾ ਵੱਲੋਂ ਇਸ ਪੁਸਤਕ ਨੂੰ ਲੋਕ ਅਰਪਣ ਕੀਤਾ ਗਿਆ। ਸਮਾਗਮ ਦੌਰਾਨ ਜਥੇਦਾਰ ਸਿੰਘ ਸਾਹਿਬ ਗਿਆਨੀ ਟੇਕ ਸਿੰਘ ਧਨੌਲਾ ਨੇ ਕਿਹਾ ਕਿ ਇਹ ਪੁਸਤਕ ਸਿਰਫ ਇੱਕ ਵਿਅਕਤੀ ਦੀ ਜੀਵਨ ਯਾਤਰਾ ਨਹੀਂ ਹੈ, ਸਗੋਂ ਪੰਜਾਬੀ ਸਮਾਜ, ਇਤਿਹਾਸ ਤੇ ਸੰਸਕਾਰਾਂ ਨਾਲ ਜੁੜਿਆ ਹੋਇਆ ਇੱਕ ਮਹੱਤਵਪੂਰਨ ਦਸਤਾਵੇਜ਼ ਹੈ। ਉਹਨਾਂ ਕਿਹਾ ਕਿ ਅਜਿਹੀਆਂ ਲਿਖਤਾਂ ਨਵੀਂ ਪੀੜ੍ਹੀ ਲਈ ਪ੍ਰੇਰਣਾ ਦਾ ਸਰੋਤ ਬਣਦੀਆਂ ਹਨ ਤੇ ਆਪਣੇ ਮੂਲ ਦੇ ਨਾਲ ਜੁੜੇ ਰਹਿਣ ਦਾ ਸੰਦੇਸ਼ ਦਿੰਦੀਆਂ ਹਨ। ਇਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਅਤੇ ਧਰਮ ਪ੍ਰਚਾਰ ਕਮੇਟੀ ਦੇ ਇੰਚਾਰਜ ਭਾਈ ਭੋਲਾ ਸਿੰਘ ਹੀਰੇਵਾਲਾ ਨੇ ਨੰਬਰਦਾਰ ਜਸਪਾਲ ਸਿੰਘ ਬਰਾੜ ਨੂੰ ਵਧਾਈ ਦਿੰਦਿਆਂ ਪੁਸਤਕ ਸੰਬੰਧੀ ਜਾਣਕਾਰੀ ਦਿੱਤੀ। ਨੰਬਰਦਾਰ ਜਸਪਾਲ ਸਿੰਘ ਬਰਾੜ ਨੇ ਇਸ ਮੌਕੇ ਆਪਣੀ ਪੁਸਤਕ ਬਾਰੇ ਦੱਸਿਆ ਕਿ ਪੈਂਡਾ ਜੈਸਲਮੇਰ ਤੋਂ ਲਹਿਰੀ ਦੇ ਵਿੱਚ ਉਹਨਾਂ ਨੇ ਆਪਣੇ ਜੀਵਨ ਦੇ ਤਜਰਬਿਆਂ ਦੇ ਨਾਲ-ਨਾਲ ਪ੍ਰਵਾਸ, ਸੰਘਰਸ਼ ਤੇ ਆਪਣੇ ਪਿੰਡ ਨਾਲ ਅਟੁੱਟ ਪਿਆਰ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਮਾਗਮ ਦੀ ਸਮਾਪਤੀ ਮੌਕੇ ਜਥੇਦਾਰ ਟੇਕ ਸਿੰਘ ਧਨੌਲਾ ਅਤੇ ਮੋਹਤਬਰਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਵਿੱਚੋਂ ਪਿੰਡ ਲਹਿਰੀ ਦੇ ਸਰਪੰਚ ਸਰਦਾਰ ਹਰਵਿੰਦਰ ਸਿੰਘ ਬਰਾੜ, ਨੰਬਰਦਾਰ ਯੂਨੀਅਨ ਬਲਾਕ ਪ੍ਰਧਾਨ ਗੁਰਪਾਲ ਸਿੰਘ, ਭਾਕਰ ਸਿੰਘ ਜ਼ਿਲ੍ਹਾ ਪ੍ਰਧਾਨ ਨੰਬਰਦਾਰ ਯੂਨੀਅਨ, ਗੁਰਪ੍ਰੇਮ ਸਿੰਘ ਲਹਿਰੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਤਲਵੰਡੀ ਸਾਬੋ ਇੰਚਾਰਜ ਸ਼ਮਸ਼ੇਰ ਸਿੰਘ ਖਾਲਸਾ, ਨਸ਼ਾ ਵਿਰੋਧੀ ਮੰਚ ਤਲਵੰਡੀ ਸਾਬੋ ਦੇ ਮੇਜਰ ਸਿੰਘ ਕਮਾਲੂ, ਗੁਰੂ ਹਰਗੋਬਿੰਦ ਪਬਲਿਕ ਸਕੂਲ ਲਹਿਰੀ ਦੇ ਪ੍ਰਿੰਸੀਪਲ ਸਰਦਾਰ ਲਖਵਿੰਦਰ ਸਿੰਘ ਸਿੱਧੂ, ਭੁਪਿੰਦਰ ਸਿੰਘ ਲਹਿਰੀ, ਪਿੰਡ ਵਾਸੀ ਅਤੇ ਸਾਹਿਤ ਪ੍ਰੇਮੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ। ਸਮਾਗਮ ਦੇ ਅੰਤ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ।
ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਜੀ ਕਮਾਲੂ।
ਪਹਿਲਾਂ ਫਤਿਹ ਅਰਜ਼ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਸਪਾਲ ਸਿੰਘ ਜੀ ਜਦੋਂ ਕਿਤਾਬ ਬਾਰੇ ਸੋਚ ਰਹੇ ਸੀ, ਮੇਰੇ ਨਾਲ ਕਾਫੀ ਵਾਰੀ ਗੱਲ ਕਰਦੇ ਰਹਿੰਦੇ ਸੀ ਆਸਟ੍ਰੇਲੀਆ ਤੋਂ, ਤੇ ਲੋਕਡਾਊਨ ਦੇ ਵਿੱਚ ਜਦੋਂ ਇਹਨਾਂ ਨੇ ਗੱਲ ਕੀਤੀ ਵੀ ਕੁਛ ਨਾ ਕੁਛ ਅਸੀਂ ਆਪਦੇ ਪਿੰਡ ਬਾਰੇ, ਇਕੱਲਾ ਮੈਂ ਜਦੋਂ ਇਹਨਾਂ ਦਾ ਕਿਤਾਬ ਦਾ ਥੋੜ੍ਹਾ ਜਿਹਾ ਕੱਚਾ ਉਹ ਪੜ੍ਹਿਆ ਮੈਂ ਉਹਦੇ ਵਿੱਚ, ਤਾਂ ਇਹਨਾਂ ਨੇ ਇਕੱਲੇ ਤੁਹਾਡੇ ਲਹਿਰੀ ਪਿੰਡ ਦਾ ਨਹੀਂ, ਆਪਣੇ ਇਲਾਕੇ ਦੇ ਤਲਵੰਡੀ ਸਾਬੋ ਦੇ ਵਿੱਚੋਂ ਜਿੰਨੇ ਵੀ ਪਿੰਡ ਨਿਕਲੇ ਆ, ਮੈਨੂੰ ਵੀ ਬਹੁਤ ਵਧੀਆ ਜਾਣਕਾਰੀ ਮਿਲੀ। ਹਰ ਇੱਕ ਲਈ ਇਹ ਜਿਹੜੀ ਕਿਤਾਬ ਆ ਅੰਕਲ ਵੱਲੋਂ ਲਿਖੀ ਗਈ ਆ।
ਇਹ ਕਿਤਾਬ ਹਰ ਇੱਕ ਲਈ ਇੰਟਰਸਟਡ ਬਣੂਗੀ, ਕਿਉਂ ਸਭ ਨੂੰ ਆਪੋ ਆਪਣੇ ਇਤਿਹਾਸ ਹੈ ਜਿਹੜੇ ਉਹ ਜਾਣਨਾ ਆਪਦੀ ਜੜ ਦੇ ਨਾਲ। ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਬਾਕੀ ਇਹ ਬੇਸ਼ੱਕ ਸਾਡੇ ਤੋਂ ਬਹੁਤ ਜ਼ਿਆਦਾ ਉਮਰ ਦੇ ਆ, ਲੇਕਿਨ ਇਹਨਾਂ ਦੇ ਵਿੱਚ ਮੈਂ ਨੌਜਵਾਨੀ ਦੇਖੀ ਆ। ਇਹ ਬਜ਼ੁਰਗ ਹੋ ਕੇ ਬਜ਼ੁਰਗ ਨਹੀਂ ਹੈ, ਇਹ ਅੱਜ ਵੀ ਨੌਜਵਾਨ ਹੈ ਤੇ ਇਹਨਾਂ ਦੇ ਵਿੱਚ ਜਿਹੜੀ ਸਪਿਰਿਟ ਆ ਉਹ ਨੌਜਵਾਨੀ ਵਾਲੀ ਆ। ਅਸੀਂ ਪਿੰਡਾਂ ਦੇ ਵਿੱਚ ਸਾਦੇ ਭੋਗਾਂ ਦੇ ਉੱਤੇ ਜਾਂਦੇ, ਪ੍ਰੋਗਰਾਮ ਕਰਦੇ, ਤੇ ਇਹ ਸਵੇਰੇ ਪੰਜ ਵਜੇ ਮੇਰੇ ਪਿੰਡ ਗੱਡੀ ਲੈ ਕੇ ਚਾਰ ਵਜੇ ਨਿਕਲ ਕੇ ਆ ਜਾਣਾ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਸਮਾਜ ਸੁਧਾਰ ਵਾਸਤੇ ਬਹੁਤ ਵਧੀਆ ਉਪਰਾਲਾ ਕਰਦੇ ਰਹੇ ਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਇਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਚੰਗੇ ਜਿਹੜੀ ਹੈਗੀ ਆਪਦੀ ਕਾਰਗੁਜ਼ਾਰੀ ਕਿਤਾਬਾਂ ਦੇ ਰਾਹੀਂ, ਆਪਦੀ ਸੇਵਾ ਦੇ ਰਾਹੀਂ ਸਮਾਜ ਦੇ ਵਿੱਚ ਲੋਕਾਂ ਨੂੰ ਸੇਧ ਤੇ ਮਾਰਗਦਰਸ਼ਕ ਦੂਰ ਬਣੇ ਜ਼ਰੂਰ ਬਣੇ ਰਹਿਣ।
ਬੇਨਤੀ ਕਰਦਾ ਸਰਦਾਰ ਜਸਪਾਲ ਸਿੰਘ ਜੀ ਨੰਬਰਦਾਰ, ਸਰਪੰਚ ਸਾਹਿਬ ਸਰਦਾਰ ਹਰਮੰਦਰ ਸਿੰਘ ਜੀ ਅਤੇ ਹੋਰ ਪਤਵੰਤੇ ਸੱਜਣਾਂ ਨੂੰ ਕਿ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ, ਪਹਿਲਾਂ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਉਸ ਤੋਂ ਬਾਅਦ ਮਾਨਯੋਗ ਸਿੰਘ ਸਾਹਿਬ ਜੀ ਸੰਗਤ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹਾਂ ਅੱਜ ਦੇ ਇਸ ਸਮਾਗਮ ਦੇ ਵਿੱਚ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਜਸਪਾਲ ਸਿੰਘ ਜੀ ਨੰਬਰਦਾਰ ਸਾਹਿਬ ਬਾਰੇ, ਪੁਸਤਕ ਬਾਰੇ, ਤੁਹਾਡੇ ਇਸ ਪਿੰਡ ਦਾ ਇਤਿਹਾਸ ਆ ਭਾਈ। ਉਹਨਾਂ ਟਾਈਮਾਂ 'ਚ ਆਪਾਂ ਇਸੇ ਨਗਰ 'ਚ ਸਾਰੇ ਕੱਚੇ ਘਰ ਵੀ ਦੇਖੇ ਆ। ਉਹਨਾਂ ਟਾਈਮਾਂ 'ਚ ਵੱਡੀਆਂ ਇੱਟਾਂ ਦੇ ਟੋਭਿਆਂ 'ਚੋਂ ਕੱਢ ਕੇ ਇੱਟਾਂ ਨਾ ਉਹਨਾਂ ਦੇ ਘਰ ਪਾਉਂਦੇ ਹੁੰਦੇ ਤੇ ਕੱਚੇ ਘਰ ਹੁੰਦੇ। ਦੂਜਾ, ਕਦੋਂ ਪਿੰਡ ਦਾ ਮੋੜੀ ਕੱਢਦੇ, ਉਹ ਮੋੜੀ ਤਾਂ ਗੱਡੀ ਜਾਂਦੀ। ਉਹ ਤੋਂ ਬਾਅਦ ਫਿਰ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਲਿਆ ਕੇ ਵਸਾਉਂਦੇ ਵੀ ਸਾਡਾ ਪਿੰਡ ਇਹ ਪ੍ਰਫੁੱਲਤ ਰਹੇ। ਉਹਨਾਂ ਟਾਈਮਾਂ 'ਚ ਵੀ ਧਾੜ ਵੀ ਪੈਂਦੀ ਸੀ, ਪਿੰਡਾਂ ਦੇ ਪਿੰਡ ਉਜੜ ਵੀ ਜਾਂਦੇ ਸੀ। ਇਹ ਪਿੰਡ ਦੀ ਕਿਹੜੀ ਮੋੜੀ ਗੱਡੀ ਆ, ਇਹਦੇ 'ਚ ਇਤਿਹਾਸ ਨੰਬਰਦਾਰ ਸਾਹਿਬ ਨੇ ਸਾਰਾ ਤੁਹਾਨੂੰ ਦੱਸਿਆ। ਤੇ ਨੰਬਰਦਾਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ, ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਤੁਹਾਡੇ ਪਿੰਡ ਦਾ ਇਤਿਹਾਸ, ਦਮਦਮਾ ਸਾਹਿਬ ਦਾ ਇਤਿਹਾਸ।
ਬੋਲੇ ਸੋ ਨਿਹਾਲ।
ਕਿਹੜਾ ਇਹਨਾਂ ਨੇ ਲਿਖਿਆ, ਬਹੁਤ ਵੱਡੀ ਗੱਲ ਆ। ਤੇ ਨਗਰ ਨਿਵਾਸੀਆਂ ਨੂੰ ਵੀ ਮੇਰੀ ਵੀ ਬੇਨਤੀ ਆ ਵੀ ਇਹਨਾਂ ਨੇ ਕਿਹਾ ਬਈ ਇਹ ਨਾ ਤਾਂ ਇਹਦੀ ਭੇਟਾ ਕੋਈ, ਇਤਿਹਾਸ ਦੀ ਭੇਟਾ ਹੀ ਨਹੀਂ ਹੁੰਦੀ ਕੋਈ, ਇਹਨੂੰ ਸਾਂਭ ਕੇ ਰੱਖਣਾ ਤੁਸੀਂ। ਦੂਜਾ ਬੱਚੇ ਤੁਸੀਂ ਗਾਹਾਂ ਬਣਨਾ ਵੱਡੇ, ਤੁਸੀਂ ਗਾਹਾਂ ਇਤਿਹਾਸ ਤੁਸੀਂ ਲਿਖਣਾ ਆਪਣੇ ਪਿੰਡ ਦਾ, ਜੇ ਕੋਈ ਤਰੁੱਟੀ ਰਹਿ ਗਈ ਉਹ ਤੁਸੀਂ ਕੱਢਣੀ ਆ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਦਾ, ਨੰਬਰਦਾਰ ਸਾਹਿਬ ਦਾ, ਸਰਪੰਚ ਸਾਹਿਬ ਦਾ, ਸਮੁੱਚੀ ਪੰਚਾਇਤ ਦਾ, ਬੀਬੀਆਂ ਦਾ, ਮਾਈਆਂ ਦਾ, ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕਿਹੜਾ ਇਹ ਪਿੰਡ ਦਾ ਇਤਿਹਾਸ, ਇਹ ਸਮੁੱਚੇ ਨਗਰ ਦਾ, ਖਾਸ ਕਰਕੇ ਨੰਬਰਦਾਰ ਸਾਹਿਬ ਦਾ, ਜਿਨ੍ਹਾਂ ਨੇ ਅੱਜ ਸਾਰੇ ਪਿੰਡ ਨੂੰ ਅੱਜ ਕਿਹੜਾ ਆਪਣੇ ਪਿੰਡ ਦਾ ਇਤਿਹਾਸ ਲਿਖਿਆ, ਖਾਸ ਕਰਕੇ ਦਮਦਮਾ ਸਾਹਿਬ ਦਾ ਵੀ, ਤੇ ਉਹ ਸਾਰਿਆਂ ਨੂੰ ਭੇਟਾ ਰਹਿਤ। ਤੇ ਮੈਂ ਸਮੁੱਚੀ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿਉਂ ਤੁਹਾਡੇ ਪ੍ਰੈਸ ਦਾ ਵੀ ਬਹੁਤ ਵੱਡਾ ਯੋਗਦਾਨ।
ਉੱਨੀ ਸੌ ਸੱਤਰ ਤੋਂ ਅੱਸੀ ਦੇ ਦਹਾਕੇ ਵਿੱਚ ਪਿੰਡ ਦੇ ਮੁੱਲਵਾਨ ਬਜ਼ੁਰਗ, ਸਿਆਣੇ ਬਜ਼ੁਰਗਾਂ ਤੋਂ ਜੋ ਮੈਂ ਪਤਾ ਨਹੀਂ ਕਿਉਂ ਲਿਖਿਆ, ਰਜਿਸਟਰ ਭਰ ਲਿਆ, ਲਿਖੀ ਗਿਆ ਲਿਖੀ ਗਿਆ, ਕੋਈ ਉਦੋਂ ਸੋਚ ਨਹੀਂ ਸੀ ਵੀ ਮੈਂ ਕਿਤਾਬ ਬਣਾਉਣੀ ਹੈ, ਉਹ ਲਿਖ ਕੇ ਮੈਂ ਰੱਖ ਲਿਆ। ਉੱਨੀ ਸੌ ਪੰਦਰਾਂ ਤੋਂ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਦੋਂ ਮੈਨੂੰ ਪਰਿਵਾਰ ਕੰਨੀਓਂ ਫੁਰਸਤ ਮਿਲੀ ਤੇ ਮੈਂ ਇਸ ਨੂੰ ਕਿਤਾਬੀ ਰੂਪ ਸ਼ਕਲ ਦੇਣ ਦਾ ਇਰਾਦਾ ਕਰਿਆ ਤੇ ਬੱਚਿਆਂ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬਹੁਤ ਸਾਰੀਆਂ ਕਿਤਾਬਾਂ ਪੜ੍ਹ ਕੇ ਹਰਿਦੁਆਰ ਤੋਂ ਉੱਨੀ ਸੌ ਤਿੰਨ ਦੀ ਉਰਦੂ ਦੀ ਆਪਣੀ ਪਹਿਲੀ ਸਭ ਤੋਂ ਜਮ੍ਹਾਂਬੰਦੀ ਬਣੀ ਹੈ, ਉਹ ਤੋਂ ਹੋਰ ਜਿੱਥੋਂ ਵੀ ਮੈਨੂੰ ਕਿਤਾਬਾਂ ਤੋਂ ਮਿਲਿਆ, ਮੈਂ ਉਹ ਪਿੰਡ ਦਾ ਇਤਿਹਾਸ ਘੱਟੋ ਘੱਟ ਤਿੰਨ ਸੌ ਪਚਾਨਵੇਂ ਈਸਵੀ ਤੋਂ ਲੈ ਕੇ ਸਿੱਧੂ ਬਰਾੜਾਂ ਦਾ ਇਤਿਹਾਸ, ਉਹਦੇ ਵਿੱਚ ਸਾਡਾ ਪਿੰਡ ਇੱਕ ਬਜ਼ੁਰਗ ਦੀ ਔਲਾਦ ਹੈ ਉਹ ਆ ਗਿਆ, ਦਮਦਮਾ ਸਾਹਿਬ ਦਾ ਇਤਿਹਾਸ ਤੇ ਹੋਰ ਵੀ ਪਿਛਲੇ ਸੌ ਸਾਲ ਦਾ ਘੱਟ ਤੋਂ ਘੱਟ ਰਹਿਣ ਸਹਿਣ, ਲੋਕਾਂ ਦਾ ਕੀ ਰਹਿਣ ਸਹਿਣ ਸੀ, ਕੀ ਫਸਲਾਂ ਸੀ, ਕਿਵੇਂ ਕਮਾਉਂਦੇ ਸੀ, ਕਿੰਨੀ ਔਖਿਆਈ ਕੱਟੀ ਸਾਡੇ ਬਜ਼ੁਰਗਾਂ ਨੇ ਸਾਨੂੰ ਇੱਥੋਂ ਤੱਕ ਲਿਆਉਣ ਖਾਤਰ, ਕਿੰਨੀਆਂ ਘਾਲਣਾ ਘਾਲੀਆਂ, ਉਹ ਮੈਂ ਇਹਦੇ ਵਿੱਚ ਦਰਜ ਕੀਤਾ। ਮੈਨੂੰ ਉਮੀਦ ਹੈ ਕਿ ਨਗਰ ਨਿਵਾਸੀ ਤੇ ਸਾਰੇ ਸੱਜਣ ਇਸ ਨੂੰ ਖਿੜੇ ਮੱਥੇ ਪ੍ਰਵਾਨ ਕਰਨਗੇ। ਤੇ ਇੱਕ ਮੈਂ ਸਿਮਰ ਬੇਨਤੀ ਲਾਸਟ ਤੇ ਕਰਦਾ ਵੀ ਇਸ ਇਤਿਹਾਸ ਨੂੰ ਨਗਰ ਵਾਸੀਓ ਜਿੰਦਾ ਰੱਖਿਓ। ਹਰੇਕ ਪੱਚੀ ਸਾਲਾਂ ਬਾਅਦ ਇਹਦੇ ਵਿੱਚ ਜਿੰਨੀਆਂ ਜਨਮ ਦਰਾਂ ਹੋਣਗੀਆਂ ਪਿੰਡ ਦੇ, ਹੋਰ ਗੱਲਬਾਤ ਹੋਊਗੀ, ਸਰਪੰਚ ਮੈਂਬਰ ਜੋ ਵੀ ਹੋਊਗਾ ਉਹਦੇ ਵਿੱਚ ਦਰਜ ਕਰਕੇ ਇਹਨੂੰ ਵਧਾਈ ਜਾਇਓ ਤਾਂ ਕਿ ਸਦੀਆਂ ਤੱਕ ਪਿੰਡ ਦਾ ਇਤਿਹਾਸ ਜਿੰਦਾ ਰਹਿ ਸਕੇ।